ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ ਕਿਉਂਕਿ ਅੱਜ ਮੈਂ ਇੱਕ ਅਜਿਹਾ wazifa ਦੱਸਾਂਗਾ, ਇੱਕ ਅਜਿਹਾ ਪਾਵਰਫੁਲ wazifa ਦੱਸਾਂਗਾ ਜਿਹੜਾ ਕਿ ਮੈਨੂੰ ਵੀ ਇੱਕ ਨੈਨੀਤਾਲ ਦੇ ਮਸਜਿਦ ਦੇ ਮੌਲਵੀ ਸਾਹਿਬ ਉਹਨਾਂ ਨੇ ਦੱਸਿਆ ਸੀ ਤੇ ਮੈਂ ਖੁਦ ਅਜ਼ਮਾ ਕੇ ਇਸ ਵਜ਼ੀਫੇ ਨੂੰ ਦੇਖ ਚੁੱਕਾ ਹਾਂ ਤੇ ਬਹੁਤ ਸਾਰੇ ਲੋਕਾਂ ਨੇ ਇਸ ਵਜ਼ੀਫੇ ਨੂੰ ਅਜ਼ਮਾ ਕੇ ਵੇਖਿਆ, ਕਰਕੇ ਦੇਖਿਆ ਹੈ। ਬਹੁਤ ਹੀ ਫਾਇਦੇਮੰਦ ਇਹ wazifa ਆ ਤੇ ਇਸ ਵਜ਼ੀਫੇ ਦਾ ਅਸਰ ਹੁੰਦਾ ਹੀ ਹੁੰਦਾ ਹੈ। ਇਹ wazifa ਕੰਮ ਜ਼ਰੂਰ ਕਰਦਾ ਹੈ। ਦੋਸਤੋ, ਤੁਸੀਂ ਇਸ ਵਜ਼ੀਫੇ ਦੀ ਵਰਤੋਂ ਕਰਨ ਲਈ ਇਹ wazifa ਤੁਸੀਂ ਆਪਣੇ ਪਾਉਣ ਵਾਲੇ ਕੱਪੜਿਆਂ 'ਤੇ ਕਰਨਾ ਹੈ। ਜਿਹੜੇ ਕੱਪੜੇ ਤੁਸੀਂ ਪਾਉਂਦੇ ਆ, ਉਹਨਾਂ ਕੱਪੜਿਆਂ 'ਤੇ ਤੁਸੀਂ ਇਹ wazifa ਕਰਨਾ ਹੈ। ਹੁਣ ਕੱਪੜੇ ਤੁਹਾਡੇ ਚਾਹੇ ਨਵੇਂ ਹੋਣ ਜਾਂ ਪੁਰਾਣੇ ਹੋਣ, ਜਾਂ ਕੁੜਤਾ ਪਜਾਮਾ ਹੋਵੇ ਜਾਂ ਕੋਟ ਪੈਂਟ ਹੋਵੇ ਜਾਂ ਪੈਂਟ ਸ਼ਰਟ ਹੋਵੇ ਜਾਂ ਸਲਵਾਰ ਸੂਟ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੱਪੜਾ ਹੋਵੇ, ਤੁਸੀਂ ਉਸ ਕੱਪੜੇ 'ਤੇ ਇਸ ਅਮਲ ਨੂੰ, ਇਸ ਛੋਟੇ ਜਿਹੇ ਅਮਲ ਨੂੰ ਕਰ ਲੈਣਾ ਹੈ। ਜਦ ਵੀ ਤੁਸੀਂ ਕੱਪੜੇ ਬਦਲੋ, ਉਦੋਂ ਤੁਸੀਂ ਇਸ ਅਮਲ ਨੂੰ ਕਰਨਾ ਹੈ। ਚਾਹੇ ਤੁਸੀਂ ਰੋਜ਼ ਕੱਪੜੇ ਬਦਲਦੇ ਹੋਵੋ ਜਾਂ ਇੱਕ ਦਿਨ ਛੱਡ ਕੇ ਕੱਪੜੇ ਬਦਲਦੇ ਹੋ ਜਾਂ ਫਿਰ ਹਫ਼ਤੇ ਦੇ ਵਿੱਚ 2 ਵਾਰ 3 ਵਾਰ ਕੱਪੜੇ ਬਦਲਦੇ ਹੋਵੋ, ਯਾਨੀ ਕਿ ਜਦ ਵੀ ਤੁਸੀਂ ਕੱਪੜੇ ਬਦਲਨੇ ਆ, ਉਸ ਵੇਲੇ ਤੁਸੀਂ ਇਸ ਅਮਲ ਨੂੰ ਕਰਨਾ ਹੈ। ਕਹਿਣ ਦਾ ਮਤਲਬ ਹੈ ਕਿ ਜਦ ਵੀ ਤੁਸੀਂ ਕੱਪੜੇ ਬਦਲਨੇ ਆ ਤਾਂ ਉਸ ਵੇਲੇ ਤੁਸੀਂ ਇਸ ਅਮਲ ਨੂੰ ਕਰ ਲੈਣਾ ਆ। ਕੋਈ ਜ਼ਿਆਦਾ ਲੰਬਾ ਚੌੜਾ ਅਮਲ ਨਹੀਂ ਹੈਗਾ, ਬਹੁਤ ਜ਼ਿਆਦਾ ਤੁਹਾਡਾ ਵਕਤ ਨਹੀਂ ਲੱਗਣਾ ਇਸ ਅਮਲ ਨੂੰ ਕਰਨ ਵੇਲੇ। ਸਿਰਫ 2 ਜਾਂ 3 ਮਿੰਟ ਦਾ ਵਕਤ ਲੱਗਣਾ ਆ ਇਸ ਅਮਲ ਨੂੰ ਕਰਨ ਲਈ। ਪਰ ਦੋਸਤੋ, ਇਸ ਅਮਲ ਦੇ ਤੁਹਾਨੂੰ ਇੰਨੇ ਜ਼ਿਆਦਾ ਫਾਇਦੇ ਹੋਣਗੇ, ਇੰਨੇ ਬੇਸ਼ੁਮਾਰ ਫਾਇਦੇ ਹੋਣਗੇ, ਤੁਸੀਂ ਆਪਣੀਆਂ ਅੱਖਾਂ ਨਾਲ ਉਹ ਫਾਇਦੇ ਖੁਦ ਦੇਖ ਪਾਓਗੇ। ਦੋਸਤੋ, ਤੁਸੀਂ ਇਸ ਅਮਲ ਨੂੰ ਕਰਕੇ ਆਪਣੇ ਕੱਪੜਿਆਂ 'ਤੇ ਫੂਕ ਮਾਰ ਦੇਣੀ ਹੈ, ਦਮ ਕਰ ਦੇਣਾ ਹੈ ਅਤੇ ਉਹਨਾਂ ਕੱਪੜਿਆਂ ਨੂੰ ਪਹਿਨ ਕੇ, ਉਹਨਾਂ ਕੱਪੜਿਆਂ ਨੂੰ ਪਾ ਕੇ ਤੁਸੀਂ ਜਿਸ ਵੀ ਇਨਸਾਨ ਦੇ ਸਾਹਮਣੇ ਜਾਓਗੇ, ਉਹ ਇਨਸਾਨ ਤੁਹਾਨੂੰ ਬੇਹੱਦ ਹੀ ਮੁਹੱਬਤ ਦੇ ਨਾਲ ਅਤੇ ਬਹੁਤ ਹੀ ਜ਼ਿਆਦਾ ਇੱਜ਼ਤ ਦੀ ਨਜ਼ਰ ਦੇ ਨਾਲ ਦੇਖੇਗਾ। ਦੋਸਤੋ, ਇਹਨਾਂ ਦਮ ਕੀਤੇ ਹੋਏ ਕੱਪੜਿਆਂ ਨੂੰ ਪਾਉਣ ਦੇ ਨਾਲ ਇਨਸਾਨ ਹਰ ਇੱਕ ਤਰ੍ਹਾਂ ਦੇ ਜਾਦੂ ਟੋਣੇ ਤੋਂ, ਹਰ ਇੱਕ ਤਰ੍ਹਾਂ ਦੀ ਬੁਰੀ ਨਜ਼ਰ ਤੋਂ, ਹਰ ਤਰ੍ਹਾਂ ਦੀ ਬੁਰੀ ਬਲਾ ਤੋਂ ਮਹਿਫੂਜ਼ ਹੋ ਜਾਂਦਾ ਹੈ। ਇਹਨਾਂ ਕੱਪੜਿਆਂ ਨੂੰ ਪਾ ਕੇ ਜਦੋਂ ਬੰਦਾ ਕਿਸੇ ਸਫ਼ਰ 'ਤੇ ਨਿਕਲਦਾ ਆ ਤਾਂ ਉਸਦਾ ਸਫ਼ਰ ਬਿਲਕੁਲ ਸੁੱਖ ਸਵੀਲੀ ਦੇ ਨਾਲ ਕੱਟਦਾ ਆ। ਸਫ਼ਰ ਦੇ ਵਿੱਚ ਆਉਣ ਵਾਲੀਆਂ ਤਮਾਮ ਮੁਸ਼ਕਿਲਾਂ, ਤਮਾਮ ਬੰਦਿਸ਼ਾਂ, ਤਮਾਮ ਰੁਕਾਵਟਾਂ ਹਟ ਜਾਂਦੀਆਂ ਆ। ਇਸ ਵਜ਼ੀਫੇ ਨੂੰ ਕਰਨ ਤੋਂ ਬਾਅਦ ਜਦੋਂ ਬੰਦਾ ਆਪਣੇ ਕੱਪੜਿਆਂ ਤੇ ਦਮ ਕਰਕੇ ਉਹਨਾਂ ਕੱਪੜਿਆਂ ਨੂੰ ਪਾਉਂਦਾ ਆ, ਤਾਂ ਜਿੰਨੀਆਂ ਵੀ ਜਿਸਮ ਦੇ ਵਿੱਚ ਤਕਲੀਫਾਂ ਹੁੰਦੀਆਂ, ਜਿੰਨੀਆਂ ਵੀ ਬਿਮਾਰੀਆਂ ਹੋਣਗੀਆਂ, ਉਹ ਹੌਲੀ ਹੌਲੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਦਾਹਰਨ ਦੇ ਤੌਰ ਤੇ ਜੇਕਰ ਤੁਹਾਡੇ ਹੱਥ ਤੇ ਦਰਦ ਹੁੰਦਾ ਹੋਵੇ, ਬਾਂਹ ਤੇ ਦਰਦ ਹੁੰਦਾ ਹੋਵੇ, ਜਾਂ ਪੇਟ 'ਚ ਦਰਦ ਹੁੰਦਾ ਹੋਵੇ, ਸਿਰ ਦਰਦ ਹੁੰਦਾ ਹੋਵੇ, ਜਾਂ ਫਿਰ ਪੂਰੇ ਬਦਨ 'ਚ ਦਰਦ ਹੁੰਦਾ ਹੋਵੇ, ਤਾਂ ਤੁਸੀਂ ਦਮ ਕਰਕੇ ਕੱਪੜਿਆਂ ਤੇ ਇਹਨਾਂ ਕੱਪੜਿਆਂ ਨੂੰ ਪਾ ਲਵੋ। ਇਨਸ਼ਾਅੱਲਾ ਤੁਹਾਡੀ ਹਰ ਇੱਕ ਮੁਸ਼ਕਿਲਾਤ, ਤੁਹਾਡੀ ਹਰ ਇੱਕ ਦਰਦ ਜਿਹੜਾ ਬਿਨਾਂ ਵਜ੍ਹਾ ਤੋਂ ਹੀ ਹੁੰਦਾ ਹੋਵੇ, ਉਹ ਠੀਕ ਹੋ ਜਾਵੇਗਾ ਤੇ ਤਮਾਮ ਤਰ੍ਹਾਂ ਦੀਆਂ ਜਿਸਮ ਦੀਆਂ ਪਰੇਸ਼ਾਨੀਆਂ ਤੁਹਾਡੀਆਂ ਠੀਕ ਹੋ ਜਾਣਗੀਆਂ। ਦੋਸਤੋ, ਇਸ ਵਜ਼ੀਫੇ ਨੂੰ ਔਰਤਾਂ ਵੀ ਕਰ ਸਕਦੀਆਂ ਨੇ, ਮਰਦ ਵੀ ਕਰ ਸਕਦੇ ਨੇ, ਬਜ਼ੁਰਗ ਵੀ ਕਰ ਸਕਦੇ ਨੇ। ਕੋਈ ਵੀ ਘਰ ਦਾ ਮੈਂਬਰ, ਕੋਈ ਵੀ ਪਰਿਵਾਰ ਵਿੱਚੋਂ ਕੋਈ ਵੀ ਘਰ ਦੇ ਸਾਰੇ ਮੈਂਬਰ ਵੀ ਕਰ ਸਕਦੇ ਨੇ। ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਛੋਟੇ ਛੋਟੇ ਨੇ, ਉਹ ਇਸ ਵਜ਼ੀਫੇ ਨੂੰ ਨਹੀਂ ਕਰ ਸਕਦੇ, ਤਾਂ ਤੁਸੀਂ ਉਹਨਾਂ ਦੇ ਕੱਪੜਿਆਂ ਤੇ ਇਸ ਵਜ਼ੀਫੇ ਨੂੰ ਕਰਕੇ, ਕੱਪੜਿਆਂ ਤੇ ਦਮ ਕਰਕੇ ਉਹਨਾਂ ਨੂੰ ਪਹਿਨਾ ਦਿਓ। ਇਸ ਤਰ੍ਹਾਂ ਤੁਹਾਡੇ ਬੱਚੇ ਵੀ ਹਰ ਇੱਕ ਬੁਰੀ ਬਲਾ ਤੋਂ ਮਹਿਫੂਜ਼ ਰਹਿਣਗੇ, ਅੱਲਾਹ ਤਾਲਾ ਦੀ ਨਿਗਹਿਬਾਨੀ ਵਿੱਚ ਰਹਿਣਗੇ। ਸੋ ਦੋਸਤੋ, ਇਸ ਅਮਲ ਨੂੰ ਕਰਨ ਦਾ ਤਰੀਕਾ ਦੱਸਦੇ ਹਾਂ। ਹੁਣ ਜਦੋਂ ਵੀ ਤੁਸੀਂ ਕੱਪੜੇ ਬਦਲਦੇ ਹੋ, ਚਾਹੇ ਇੱਕ ਦਿਨ 'ਚ ਇੱਕ ਵਾਰ ਬਦਲਦੇ ਹੋ ਜਾਂ ਕਈ ਲੋਕ ਦੋ ਵਾਰ ਵੀ ਬਦਲਦੇ ਨੇ, ਜਾਂ ਫਿਰ ਇੱਕ ਦੋ ਦਿਨ ਬਾਅਦ ਤੁਸੀਂ ਕੱਪੜੇ ਬਦਲਦੇ ਹੋ, ਯਾਨੀ ਕਿ ਜਦ ਵੀ ਤੁਸੀਂ ਹੁਣ ਕੱਪੜੇ ਬਦਲਣੇ ਨੇ, ਸਭ ਤੋਂ ਪਹਿਲਾਂ ਤੁਸੀਂ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ, ਤਿੰਨ ਵਾਰ ਦਰੂਦ ਸ਼ਰੀਫ ਪੜ੍ਹਨਾ ਹੈ। ਜਿਹੜਾ ਵੀ ਦਰੂਦ ਪਾਕ ਤੁਹਾਨੂੰ ਯਾਦ ਹੈ, ਜਿਹੜਾ ਵੀ ਦਰੂਦ ਪਾਕ ਤੁਹਾਨੂੰ ਆਉਂਦਾ ਹੈ, ਤੁਸੀਂ ਉਹ ਦਰੂਦ ਸ਼ਰੀਫ ਪੜ੍ਹ ਲੈਣਾ ਹੈ। ਤਿੰਨ ਵਾਰ ਦਰੂਦ ਪਾਕ ਪੜ੍ਹਨ ਤੋਂ ਬਾਅਦ ਤੁਸੀਂ ਪਹਿਲਾ ਕਲਮਾ ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁੱਲਾਹ, ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁੱਲਾਹ, ਲਾ ਇਲਾਹਾ ਇਲੱਲਾਹ ਮੁਹੰਮਦੁਰ ਰਸੂਲੁੱਲਾਹ, ਇਹ ਕਲਮਾ ਤੁਸੀਂ ਤਿੰਨ ਵਾਰ, ਇਸ ਕਲਮੇ ਨੂੰ ਕਲਮਾ ਤੈਯਬਾ ਵੀ ਕਹਿੰਦੇ ਨੇ। ਉਸ ਤੋਂ ਬਾਅਦ ਤੁਸੀਂ ਜਿਹੜਾ wazifa ਪੜ੍ਹਨਾ ਹੈ ਉਹ ਸੁਣ ਲਵੋ। ਯਾ ਨੂਰੋ ਯਾ ਰਹੀਮੋ ਯਾ ਕਾਦਿਰੋ, ਯਾ ਨੂਰੋ ਯਾ ਰਹੀਮੋ ਯਾ ਕਾਦਿਰੋ, ਯਾ ਨੂਰੋ ਯਾ ਰਹੀਮੋ ਯਾ ਕਾਦਿਰੋ। ਇਹ wazifa ਤੁਸੀਂ 100 ਵਾਰ ਪੜ੍ਹਨਾ ਹੈ। ਇਸ ਵਜ਼ੀਫੇ ਨੂੰ 100 ਵਾਰ ਪੜ੍ਹਨ ਤੋਂ ਬਾਅਦ ਤੁਸੀਂ ਉਹੀ ਦਰੂਦ ਪਾਕ ਤਿੰਨ ਵਾਰ ਫਿਰ ਤੋਂ ਪੜ੍ਹ ਦੇਣਾ ਹੈ ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ। ਇੱਥੇ ਤੁਹਾਡਾ wazifa ਹੈ ਮੁਕੰਮਲ ਹੋ ਜਾਵੇਗਾ, ਖਤਮ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਆਪਣੇ ਪਾਉਣ ਵਾਲੇ ਕੱਪੜਿਆਂ ਤੇ ਚੰਗੀ ਤਰ੍ਹਾਂ ਫੂਕ ਮਾਰ ਦੇਣੀ ਹੈ। ਇਸ ਤਰ੍ਹਾਂ ਫੂਕ ਮਾਰਨੀ ਹੈ ਕਿ ਸਾਰੇ ਕੱਪੜਿਆਂ ਤੇ ਤੁਹਾਡੀ ਫੂਕ ਵੱਜ ਜਾਵੇ, ਸਾਰੇ ਕੱਪੜੇ ਦਮ ਹੋ ਜਾਣ। ਤੁਸੀਂ ਇਸ ਅਮਲ ਦੇ ਨਾਲ ਇੱਕ ਹੋਰ ਕੰਮ ਐਡ ਕਰ ਸਕਦੇ ਆ, ਉਹ ਇਹ ਹੈ ਕਿ ਜਦ ਵੀ ਤੁਸੀਂ ਕੱਪੜੇ ਪਾਉਣੇ ਆ, ਉਸ ਵੇਲੇ ਕੱਪੜਿਆਂ ਤੇ ਤਾਂ ਦਮ ਕਰਨਾ ਹੀ ਆ, ਨਾਲ ਇੱਕ ਕੌਲੀ ਵਿੱਚ ਥੋੜ੍ਹਾ ਜਿਹਾ ਸਾਫ਼ ਪਾਣੀ ਲੈ ਕੇ ਉਸ ਤੇ ਵੀ ਦਮ ਕਰ ਦੇਣਾ ਹੈ ਅਤੇ ਉਸ ਦਮ ਕੀਤੇ ਹੋਏ ਜਲ ਦੇ ਛਿੱਟੇ ਵੀ ਤੁਸੀਂ ਆਪਣੇ ਕੱਪੜਿਆਂ ਤੇ ਮਾਰ ਸਕਦੇ ਆ। ਦੋਸਤੋ, ਬਹੁਤ ਹੀ ਤਾਕਤਵਰ ਇਹ ਅਮਲ ਹੈ। ਹਰ ਇੱਕ ਬੁਰੀ ਬਲਾ ਤੋਂ, ਹਰ ਇੱਕ ਬੁਰੀ ਨਜ਼ਰ ਤੋਂ ਤੁਹਾਨੂੰ ਇਸ ਅਮਲ ਨੂੰ ਕਰਨ ਦੇ ਨਾਲ ਕਿਸੇ ਦੀ ਵੀ ਨਜ਼ਰ ਨਹੀਂ ਲੱਗ ਸਕਦੀ।
ਚਾਹੇ ਉਹ ਕਿੰਨੀ ਵੀ ਭੈੜੀ ਤੋਂ ਭੈੜੀ ਨਜ਼ਰ ਹੋਵੇ, ਤੁਹਾਡੇ ਤੇ ਉਸ ਬੁਰੀ ਨਜ਼ਰ ਦਾ ਕੋਈ ਵੀ ਅਸਰ ਨਹੀਂ ਹੋਵੇਗਾ, ਕਿਸੇ ਵੀ ਬੁਰੀ ਸ਼ਕਤੀ ਦਾ ਅਸਰ ਨਹੀਂ ਹੋਵੇਗਾ। ਜਿਸ ਵੀ ਕੰਮ ਲਈ ਤੁਸੀਂ ਇਹ ਦਮ ਕੀਤੇ ਹੋਏ ਕੱਪੜੇ ਪਾ ਕੇ ਜਾਓਗੇ, ਤੁਹਾਨੂੰ ਉਸ ਕੰਮ ਦੇ ਵਿੱਚ ਸਫਲਤਾ ਜ਼ਰੂਰ ਮਿਲੇਗੀ, ਕਿਉਂਕਿ ਇਸ ਵਜ਼ੀਫੇ ਦੇ ਨਾਲ, ਇਸ ਅਮਲ ਨੂੰ ਕਰਨ ਦੇ ਨਾਲ ਬੰਦਾ ਅੱਲਾਹ ਤਾਲਾ ਦੀ ਨਿਗਹਿਬਾਨੀ ਦੇ ਵਿੱਚ ਹੋ ਜਾਂਦਾ ਹੈ, ਅੱਲਾਹ ਤਾਲਾ ਦੇ ਨਜ਼ਰ ਕਰਮ ਵਿੱਚ ਹੋ ਜਾਂਦਾ ਹੈ। ਫਿਰ ਬਲਾਵਾਂ ਉਸ ਬੰਦੇ ਤੋਂ ਕੋਸੋਂ ਦੂਰ ਰਹਿੰਦੀਆਂ ਨੇ। ਇਨਸ਼ਾਅੱਲਾ ਤਬਾਰਕ ਤਾਲਾ ਤੁਹਾਨੂੰ ਕਾਮਯਾਬੀਆਂ ਦਾ ਮੁਖ ਦੇਖਣ ਨੂੰ ਨਸੀਬ ਹੋਵੇਗਾ। ਅਨੇਕਾਂ ਫੈਜ਼ ਮਿਲਣਗੇ, ਘਰ ਦੇ ਵਿੱਚ ਬਰਕਤਾਂ, ਰੌਣਕਾਂ, ਖੁਸ਼ੀਆਂ, ਖੇੜੇ ਆਉਣਗੇ, ਦੁੱਖਾਂ ਤਕਲੀਫਾਂ ਦਾ ਨਾਸ਼ ਹੋਵੇਗਾ। ਬਸ ਤੁਸੀਂ ਜਦੋਂ ਵੀ ਕੱਪੜੇ ਬਦਲਣੇ ਆ, ਉਦੋਂ ਇਸ ਛੋਟੇ ਜਿਹੇ ਅਮਲ ਨੂੰ ਕਰਕੇ ਹੀ ਕੱਪੜੇ ਬਦਲੋ। ਇਨਸ਼ਾਅੱਲਾ ਤੁਹਾਡੀ ਹਰ ਇੱਕ ਮੁਸ਼ਕਿਲ ਦਾ ਹੱਲ ਹੋਣਾ ਸ਼ੁਰੂ ਹੋ ਜਾਵੇਗਾ। ਬਸ ਤੁਸੀਂ ਯਕੀਨ ਦੇ ਨਾਲ, ਵਿਸ਼ਵਾਸ ਦੇ ਨਾਲ ਇਸ ਅਮਲ ਨੂੰ ਕਰਨਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।